ਉਹਨਾਂ ਦੀ ਇੱਛਾ ਸੀਗੀ ਵੀ ਮੈਂ ਭਾਵੇਂ ਮੈਨੂੰ ਕੰਨਾਂ ਰਾਹੀਂ ਸੁਣ ਰਹੇ ਆ, ਮੈਨੂੰ ਸੰਗਤ ਜਿਹੜੀ ਕਿਸਾਨ ਭਾਈਚਾਰਾ ਦਿਸ ਨਹੀਂ ਰਿਹਾ, ਵੀ ਮੈਂ ਬਾਹਰ ਆ ਕੇ ਸਟੇਜ ਤੇ ਭਾਵੇਂ ਮੈਂ ਨਹੀਂ ਬੋਲ ਸਕਦਾ, ਬਹੁਤ ਮੱਧਮ ਆਵਾਜ਼ ਦੇ ਵਿੱਚ ਬੋਲਦਾ, ਪਰ ਮੇਰੀਆਂ ਅੱਖਾਂ ਦੇਖਦੀਆਂ ਨੇ, ਮੈਂ ਉਹ ਸੰਗਤ ਨੂੰ ਦੇਖਣਾ ਚਾਹੁੰਦਾ। ਜਿਵੇਂ ਆਪਾਂ ਨਹੀਂ ਕਹਿੰਦੇ, ਉਹ ਕਹਿੰਦੇ ਆ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਨੂੰ ਮੜੀ ਆਪਣਾ ਗੜੀ ਆ ਜਿਹੜੀ ਚਮਕੌਰ ਦੀ ਛਡਾਉਣ ਦੀ ਖਾਤਰ ਪੰਜ ਪਿਆਰਿਆਂ ਨੇ ਮਤਾ ਪਾਸ ਕਰਕੇ ਹੁਕਮ ਦੇਤਾ ਸੀਗਾ, ਅਸੀਂ ਦੋਨੇ ਫੋਰਮ ਉਹਨਾਂ ਨੂੰ ਹੁਕਮ ਦੇਣ ਤੇ ਮਰਨ ਵਰਤ ਛਡਾਉਣ। ਜਦ ਕਿ ਉਹਨਾਂ ਨੇ ਅੱਜ ਉਹ ਚਿੱਠੀ ਰਾਹੀਂ ਦੇਤੀ, ਆਪਦੀ ਭਾਵਨਾ ਪ੍ਰਗਟ ਕਰਤੀ ਵੀ ਮੇਰਾ ਜਿਹੜਾ ਮਰਨ ਵਰਤ ਹੈ, ਜਾਂ ਤਾਂ ਮੰਗਾਂ ਦਾ ਨਿਪਟਾਰਾ ਹੋ ਕੇ ਮਰਨ ਵਰਤ ਟੁੱਟੂਗਾ, ਜੇ ਮੰਗਾਂ ਦਾ ਨਹੀਂ ਮੰਨੀਆਂ MSP ਜਾਂ ਦੂਜੀਆਂ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ, ਕੇਂਦਰ ਸਰਕਾਰ ਉਹਦੇ ਤੇ ਅਣਦੇਖੀ ਜਿਹੜੀ ਕਰ ਰਹੀ ਹੈ ਉਹ ਬੰਦ ਕਰਕੇ ਉਹਨਾਂ ਦਾ ਨਹੀਂ ਮੰਨਦੀ, ਫੇਰ ਮੇਰਾ ਜਿਹੜਾ ਮਰਨ ਵਰਤ ਮੇਰਾ ਜਾਨ ਦੀ ਆਹੂਤੀ ਦੇ ਕੇ, ਮੇਰੀ ਜੀਵਨ ਦੀ ਬਲੀ ਦੇ ਕੇ ਹੀ ਜਿਹੜੀ ਇਹ ਮਰਨ ਵਰਤ ਬੰਦ ਹੋਊਗਾ, ਤੀਜਾ ਰਸਤਾ ਕੋਈ ਨਹੀਂ। ਉਹ ਅੱਜ ਉਹਨਾਂ ਨੇ ਕਲੀਅਰ ਕਰਤਾ। ਕੱਲ ਸਟੇਜ ਤੋਂ ਕਾਕਾ ਸਿੰਘ ਕੋਰੜਾ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਵੀ ਭਾਈ ਹੁਣ ਸਮਾਂ ਲੇਟ ਕਰਨ ਦਾ ਨਹੀਂ, ਜਿਹੜਾ ਵੀ ਇੱਥੇ ਆਊਗਾ ਭਾਵੇਂ ਕਿਸੇ ਵੀ ਜਥੇਬੰਦੀ ਦਾ ਹੈਗਾ, ਉਹਦਾ ਇੱਥੇ ਪੂਰਾ ਮਾਣ ਸਨਮਾਨ ਕੀਤਾ ਜਾਊਗਾ, ਪੂਰਾ ਉਹਨੂੰ ਸਤਿਕਾਰ ਕੀਤਾ ਜਾਊਗਾ। ਇਹ ਉਹ ਮਨ ਚੋਂ ਕੱਢ ਦੇਣ ਵੀ ਸਾਡਾ ਮਾਣ ਸਤਿਕਾਰ ਨਹੀਂ ਹੋਊ।
ਦਾ ਅਨਮਿਊਟ ਉੱਤੇ ਜੁੜੇ ਹੋ ਤੁਸੀਂ। ਇਸ ਵਕਤ ਸੁਰਜੀਤ ਸਿੰਘ ਫੂਲ ਭਾਰਤੀ ਕਿਸਾਨ ਯੂਨੀਅਨ ਦੇ ਵੱਡੇ ਆਗੂ ਨੇ, ਗੈਰ ਰਾਜਨੀਤਿਕ SKM ਨੂੰ ਸ਼ੰਭੂ ਬਾਰਡਰ ਤੋਂ ਦੇਖ ਰਹੇ ਨੇ, ਉਹਨਾਂ ਦੀ ਲਗਾਤਾਰ ਅਗਵਾਈ ਕਰ ਰਹੇ ਨੇ, ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ। ਫੂਲ ਸਾਹਿਬ, ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮੰਚ ਉੱਤੇ ਲਿਆਂਦਾ ਗਿਆ, ਕਿੱਦਾਂ ਦੀ ਸਥਿਤੀ ਸੀ ਉਹਨਾਂ ਦੀ?
ਦੇਖੋ ਜੀ, ਅੱਜ ਪਹਿਲਾਂ ਐ ਸਮਝ ਲਓ ਵੀ ਯਤਨ ਤਾਂ ਉਹ ਉਦੋਂ ਦੀ ਕਰ ਰਹੇ ਜਿਸ ਦਿਨ ਉਹਨਾਂ ਨੂੰ ਬੇਹੋਸ਼ੀ ਚਲੇ ਗਏ ਸੀ, ਉਲਟੀ ਆਈ ਹੈ। ਉਹਨਾਂ ਦੀ ਇੱਛਾ ਸੀਗੀ ਵੀ ਮੈਂ ਭਾਵੇਂ ਮੈਨੂੰ ਕੰਨਾਂ ਰਾਹੀਂ ਸੁਣ ਰਹੇ ਆ, ਮੈਨੂੰ ਸੰਗਤ ਜਿਹੜੀ ਕਿਸਾਨ ਭਾਈਚਾਰਾ ਦਿਸ ਨਹੀਂ ਰਿਹਾ, ਵੀ ਮੈਂ ਬਾਹਰ ਆ ਕੇ ਸਟੇਜ ਤੇ ਭਾਵੇਂ ਮੈਂ ਨਹੀਂ ਬੋਲ ਸਕਦਾ, ਬਹੁਤ ਮੱਧਮ ਆਵਾਜ਼ ਦੇ ਵਿੱਚ ਬੋਲਦਾ, ਪਰ ਮੇਰੀਆਂ ਅੱਖਾਂ ਦੇਖਦੀਆਂ ਨੇ, ਮੈਂ ਉਹ ਸੰਗਤ ਨੂੰ ਦੇਖਣਾ ਚਾਹੁੰਦਾ। ਅੱਜ ਉਹਨਾਂ ਨੇ ਡਾਕਟਰਾਂ ਨੇ ਫਿਰ ਜਦੋਂ ਕਹਿਤਾ ਵੀ ਤੁਸੀਂ ਟਰਾਈ ਲੈ ਲਓ ਤੁਸੀਂ, ਚਲੋ ਜਦੋਂ ਟਰਾਈ ਲਈ, ਉਹ ਅੱਜ ਆ ਗਏ। ਬੜਾ ਉਹਨਾਂ ਨੇ ਮਤਲਬ ਆਪਣੇ ਆਪ ਨੂੰ ਮਹਿਸੂਸ ਕੀਤਾ, ਜੀ ਮਹਿਸੂਸ ਕੀਤਾ ਇਹ ਤੇ ਦਰਸ਼ਨ ਕਰਕੇ ਵੀ, ਤੇ ਨਾਲ ਜਿਹੜਾ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਨਾਂ ਅੱਜ ਚਿੱਠੀ ਲਿਖੀ ਹੈ। ਜਿਹੜਾ ਆਹ ਪ੍ਰਚਾਰ ਚੱਲਦਾ ਪੰਜਾਬ ਦੇ ਵਿੱਚ ਬਈ ਦੋਨਾਂ ਫੋਰਮਾਂ ਨੂੰ, ਜਿਵੇਂ ਆਪਾਂ ਨਹੀਂ ਕਹਿੰਦੇ, ਉਹ ਕਹਿੰਦੇ ਆ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਨੂੰ ਮੜੀ ਆਪਣਾ ਗੜੀ ਆ ਜਿਹੜੀ ਚਮਕੌਰ ਦੀ ਛਡਾਉਣ ਦੀ ਖਾਤਰ ਪੰਜ ਪਿਆਰਿਆਂ ਨੇ ਮਤਾ ਪਾਸ ਕਰਕੇ ਹੁਕਮ ਦੇਤਾ ਸੀਗਾ, ਅਸੀਂ ਦੋਨੇ ਫੋਰਮ ਉਹਨਾਂ ਨੂੰ ਹੁਕਮ ਦੇਣ ਤੇ ਮਰਨ ਵਰਤ ਛਡਾਉਣ। ਇਹ ਪ੍ਰਚਾਰ ਚੱਲਦਾ ਜਾਂ ਸੀਗਾ ਵੀ ਉਹ ਅੰਮ੍ਰਿਤਧਾਰੀ ਸਿੱਖ ਨੇ, ਗੁਰਸਿੱਖ ਨੇ, ਅਕਾਲ ਤਖਤ ਦੇ ਜਿਹੜਾ ਹੁਕਮਨਾਮੇ ਦੇ ਉਹ ਪਾਬੰਦ ਨੇ ਜਥੇਦਾਰ ਦੇ, ਅਕਾਲ ਤਖਤ ਦੇ ਜਥੇਦਾਰ ਨੂੰ ਉਹਨਾਂ ਨੂੰ ਹਦਾਇਤ ਕਰਕੇ ਉਹਨਾਂ ਦਾ ਵਰਤ ਤੁੜਵਾਉਣਾ ਚਾਹੀਦਾ। ਦੋਨੇ ਜਿਹੜੀਆਂ ਅਪੀਲਾਂ ਹੈਗੀਆਂ ਨੇ, ਭਾਵੇਂ ਤਾਂ ਮੋਰਚਿਆਂ ਵੱਲੋਂ ਮਤਾ ਪਾਸ ਕਰਕੇ, ਭਾਵੇਂ ਅਕਾਲ ਤਖਤ ਦੇ ਜਥੇਦਾਰ ਦੀ ਅਪੀਲ ਹੈ, ਉਹ ਹੈਗੇ ਵੀ ਬਿਨਾਂ ਮੰਗਾਂ ਮਨਾਏ ਉਹ ਵਰਤ ਛੱਡ ਦੇਣ। ਜਦ ਕਿ ਉਹਨਾਂ ਨੇ ਅੱਜ ਉਹ ਚਿੱਠੀ ਰਾਹੀਂ ਦੇਤੀ, ਆਪਦੀ ਭਾਵਨਾ ਪ੍ਰਗਟ ਕਰਤੀ ਵੀ ਮੇਰਾ ਜਿਹੜਾ ਮਰਨ ਵਰਤ ਹੈ, ਜਾਂ ਤਾਂ ਮੰਗਾਂ ਦਾ ਨਿਪਟਾਰਾ ਹੋ ਕੇ ਮਰਨ ਵਰਤ ਟੁੱਟੂਗਾ, ਜੇ ਮੰਗਾਂ ਦਾ ਨਹੀਂ ਮੰਨੀਆਂ ਐਮਐਸਪੀ ਜਾਂ ਦੂਜੀਆਂ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ, ਕੇਂਦਰ ਸਰਕਾਰ ਉਹ ਉਹਦੇ ਤੇ ਅਣਦੇਖੀ ਜਿਹੜੀ ਕਰ ਰਹੀ ਹੈ ਉਹ ਬੰਦ ਕਰਕੇ ਉਹਨਾਂ ਦਾ ਨਹੀਂ ਮੰਨਦੀ, ਫੇਰ ਮੇਰਾ ਜਿਹੜਾ ਮਰਨ ਵਰਤ ਮੇਰਾ ਜਾਨ ਦੀ ਆਹੂਤੀ ਦੇ ਕੇ, ਮੇਰੀ ਜੀਵਨ ਦੀ ਬਲੀ ਦੇ ਕੇ ਹੀ ਜਿਹੜੀ ਇਹ ਮਰਨ ਵਰਤ ਬੰਦ ਹੋਊਗਾ, ਤੀਜਾ ਰਸਤਾ ਕੋਈ ਨਹੀਂ। ਉਹ ਅੱਜ ਉਹਨਾਂ ਨੇ ਕਲੀਅਰ ਕਰਤਾ।
ਫੂਲ ਸਾਹਿਬ, ਇੱਕ ਜਿਸ ਤਰ੍ਹਾਂ ਦਾ ਤੌਖਲਾ ਪ੍ਰਗਟ ਕੀਤਾ ਗਿਆ ਕਿ ਪੁਲਿਸ ਦੇ ਬਹੁਤ ਸਾਰੇ ਅਧਿਕਾਰੀ ਸਿਵਲ ਦੇ ਵਿੱਚ ਬਾਰਡਰ ਦੇ ਉੱਤੇ ਦੇਖੇ ਗਏ, ਖਨੌਰੀ ਬਾਰਡਰ ਦੇ ਉੱਤੇ, ਉਸ ਨੂੰ ਲੈ ਕੇ ਕੀ ਕਹਿਣਾ ਤੁਹਾਨੂੰ? ਲੱਗਦਾ ਕਿ ਹੁਣ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਨ ਦੀ ਦੁਬਾਰਾ ਤਿਆਰੀ ਕਰ ਰਹੀ ਹੈ ਸਰਕਾਰ?
ਦੇਖੋ ਜੀ, ਜਿਹੜਾ ਉਹਨਾਂ ਦੀ ਜਿਹੜੀ ਪੰਜਾਬ ਪੁਲਿਸ ਦੀ ਵੀ ਤੇ ਖਾਸ ਕਰਕੇ ਹਰਿਆਣਾ ਪੁਲਿਸ ਦੀ, ਉਹਨਾਂ ਦੀ ਪਿਛਲੇ 4-5 ਦਿਨਾਂ ਦੇ ਵਿੱਚ ਉਹਨਾਂ ਦੀ ਐਂ ਕਹ ਲਓ ਵੀ ਗਤੀਵਿਧੀਆਂ, ਉਹਨਾਂ ਦੀ ਨਕਲੋ ਹਰਕਤ ਤਾਂ ਵਧੀ ਹੈ। ਉਹਦੇ ਇਹ ਹੈਗਾ ਵੀ ਰਸਤੇ ਬਲੌਕ ਕਰਨੇ, ਰਸਤੇ ਤੇ ਉਹ ਤਾਰ ਲਾਉਣੀ, ਉਹਨਾਂ ਦੇ ਬੈਰੀਕੇਡ ਲਾਉਣੇ, ਜਿਹੜੇ ਕੱਚੇ ਰਸਤੇ ਆ ਉਹਨਾਂ ਨੂੰ ਵੀ ਬੰਦ ਕਰਨਾ, ਤਾਂ ਕਿ ਵੀ ਉਹਨਾਂ ਨੂੰ ਪਤਾ ਵੀ ਜਦੋਂ ਅਸੀਂ ਇਹੋ ਜਿਹਾ ਕੋਈ ਐਕਸ਼ਨ ਕਰਾਂਗੇ। ਇੱਕ ਸਭ ਤੋਂ ਵੱਡੀ ਆਹ ਜਿਹੜੀ ਭਾਰਤਮਾਲਾ ਵਾਲੀ ਦਿੱਲੀ ਤੋਂ ਜੰਮੂ ਕੱਟੜੇ ਤੋਂ ਦਿੱਲੀ ਜਾ ਰਹੀ ਹੈ, ਇਹਨੂੰ ਬੰਦ ਕਰ ਦੇਣਾ ਵੀ ਇਹ ਇਸ ਰਾਹੀਂ ਨਾ ਆ ਜਾਣ। ਸੋ ਉਹਨਾਂ ਦਾ ਇਹ ਹੈਗਾ ਵੀ ਜਦੋਂ ਅਸੀਂ ਇਹੋ ਜਿਹਾ ਆਪਰੇਸ਼ਨ ਕਰਾਂਗੇ, ਐਕਸ਼ਨ ਕਰਾਂਗੇ, ਤਾਂ ਲੋਕ ਪਿੰਡਾਂ ਦੇ ਵਿੱਚੋਂ, ਪੰਜਾਬ ਚੋਂ ਵੀ, ਹਰਿਆਣੇ ਦੇ ਵਿੱਚੋਂ, ਨੇੜੇ ਚੋਂ ਵੱਡੀ ਗਿਣਤੀ 'ਚ ਆਉਣਗੇ, ਵੀ ਉਹ ਆ ਨਾ ਸਕਣ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਉਹ ਜਿਹੜਾ ਇਹ ਕਰ ਰਹੇ ਨੇ ਸਾਰਾ ਕੁਝ। ਤੇ ਇਹਨਾਂ ਨੂੰ ਵੀ ਉਹਨਾਂ ਨੇ, ਡੱਲੇਵਾਲ ਸਾਹਿਬ ਨੇ ਨੋਟ ਕੀਤਾ। ਪਰਸੋਂ ਅਸੀਂ ਮਿਲਿਆ ਉਹਨਾਂ ਨੂੰ, ਉਹਨਾਂ ਨੇ ਸਾਨੂੰ ਸਪੈਸ਼ਲ ਕਿਹਾ ਵੀ ਉਹਨਾਂ ਦੀ ਜਿਹੜੀ ਮੈਨੂੰ ਸੁਣ ਰਿਹਾ ਮੈਂ ਵੀ ਪੁਲਿਸ ਦੀ ਹਰਿਆਣੇ ਦੀ ਤੇ ਉਹਦੀ ਪੰਜਾਬ ਦੀ ਹਰਕਤ ਵਧੀ ਹੈ ਕੁਝ ਦਿਨਾਂ ਦੀ, ਕਿਤੇ ਮੈਨੂੰ ਚੁਕਾ ਕੇ ਮੈਨੂੰ ਸਿਆਸੀ ਮੌਤ ਨਾ ਮਾਰ ਦਿਓ। ਜੇ ਮੈਨੂੰ ਚੁਕਾਤਾ ਤੁਸੀਂ, ਤੁਹਾਡੀ ਕਮੀ ਕਰਕੇ, ਤੁਹਾਡੀ ਜਿਹੜੀ ਆ ਪਹਿਰੇਦਾਰੀ ਹੈ, ਤੁਹਾਡੀ ਵਲੰਟੀਅਰਾਂ ਦੀ ਤਾਇਨਾਤੀ ਆ, ਉਹਦੀ ਕਿਸੇ ਢਿੱਲ ਕਰਕੇ ਮੈਨੂੰ ਚੁਕਵਾਤਾ ਤਾਂ ਮੇਰੀ ਸਿਆਸੀ ਮੌਤ ਹੋਊਗੀ। ਵਿਰੋਧੀਆਂ ਨੇ ਕਹਿ ਦੇਣਾ ਵੀ ਇਹ ਹੁਣ ਮਰਨ ਕਿਨਾਰੇ ਸੀਗਾ, ਹੁਣ ਇਹਨੇ ਆਪ ਦੇ ਆਪ ਪੁਲਿਸ ਨਾਲ ਮਿਲ ਕੇ ਉਹ ਡਰਾਮਾ ਰਚ ਲਿਆ ਵੀ ਮੈਨੂੰ। ਸੋ ਇਸ ਕਰਕੇ ਇਹ ਨਾ ਹੋ ਜੇ ਤੇ ਮੇਰੇ ਨਾਲ ਜੇ ਇਹ ਕੁਝ ਹੋ ਗਿਆ, ਸਮਝ ਲਓ ਵੀ ਉਦੋਂ ਬਾਅਦ ਮੈਂ ਨਾ ਮਰਿਆ ਚਾ ਨਾ ਜਿਉਂਦਿਆਂ ਚਾ, ਮੇਰੇ ਡਰਿੱਪਾਂ ਲਾ ਦੇਣੀਆਂ ਨੇ, ਉਹੀ ਬਾਪੂ ਸੂਰਤ ਸਿੰਘ ਵਾਲਾ ਹਾਲ ਮੇਰਾ ਕਰ ਦੇਣਾ। ਸੋ ਉਹਨਾਂ ਨੇ ਬਹੁਤ ਪਰਸੋਂ ਅਸੀਂ ਬੋਲੇ ਆ, ਸਟੇਜ ਤੋਂ ਵੀ ਬੋਲਿਆ ਮੈਂ, ਪੀਸੀ 'ਚ ਵੀ ਬੋਲਿਆ ਵੀ ਇਹ ਗੱਲ ਹੁਣ ਨਹੀਂ ਹੋਊਗੀ ਸਾਡੇ, ਅਸੀਂ ਸੋਥੋਂ ਪਹਿਲਾਂ ਜੇ ਗੱਲ ਹੁੰਦੀ ਹੈ, ਤੁਹਾਡੇ ਮਰਨ ਤੋਂ ਪਹਿਲਾਂ ਅਸੀਂ ਮਰਾਂਗੇ।
ਫੂਲ ਸਾਹਿਬ, ਇੱਕ ਐਸਕੇਐਮ ਦੀ ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਏਕਤਾ ਨੂੰ ਲੈ ਕੇ ਦੂਰੀ ਜਿਹੜੀ ਹੈ ਹਜੇ ਵੀ ਬਰਕਰਾਰ ਰਹੀ ਹੈ। ਰਾਸ਼ਟਰਪਤੀ ਨੂੰ ਮਿਲਣ ਦੀ ਗੱਲ ਕਹੀ ਗਈ ਹੈ, ਤਾਂ ਇਹ ਐਕਸ਼ਨ ਅਲੱਗ-ਅਲੱਗ ਕਿਉਂ ਹੈ? ਦੂਰੀ ਜਿਹੜੀ ਬਣੀ ਹੋਈ ਹੈ ਉਹ ਨੇੜੇ ਕਿਉਂ ਨਹੀਂ ਹਜੇ ਤੱਕ ਆਈ?
ਦੇਖੋ ਜੀ, ਅਸੀਂ ਉਹ ਅੱਜ ਪਤਾ ਸੀਗਾ ਵੀ ਉਹਨਾਂ ਦੀ 24 ਤਰੀਕ ਨੂੰ ਐਸਕੇਐਮ ਵਾਲੇ ਦੁਬਾਰੇ ਮੀਟਿੰਗ ਕਰ ਰਹੇ ਆ। ਪਹਿਲਾਂ ਉਹਨਾਂ ਨੂੰ 18 ਨੂੰ ਕੀਤੀ ਸੀਗੀ, 18 ਨੂੰ ਕਿਹਾ ਸੀ ਵੀ 24 ਨੂੰ ਦੁਬਾਰੇ ਕਰਾਂਗੇ, ਪਰ ਦੁਬਾਰੇ ਉਹਨਾਂ ਨੇ ਮੀਟਿੰਗ ਕਰਕੇ ਕੀ ਹਜੇ ਤੱਕ ਅਸੀਂ ਇੱਧਰ ਆ ਗਏ ਪੀਸੀ ਦੇ ਵਿੱਚ, ਸਾਨੂੰ ਨਹੀਂ ਉਹਦੀ ਜਾਣਕਾਰੀ। ਉਹ ਕੀ ਉਹ ਬੋਲੇ ਆ, ਉਦੋਂ ਬਾਅਦ ਪ੍ਰੈਸ ਕਾਨਫਰੰਸ ਰਾਹੀਂ ਦੱਸਣਗੇ ਉਹ। ਤੇ ਉਹਦਾ ਫਿਰ ਦੇਖੋ ਜੀ, ਉਹਨਾਂ ਦਾ ਸਾਡੇ ਵੱਲੋਂ ਤਾਂ ਚਿੱਠੀ ਜਾਰੀ ਕੀਤੀ ਗਈ ਹੈ। ਕੱਲ ਸਟੇਜ ਤੋਂ ਕਾਕਾ ਸਿੰਘ ਕੋਰੜਾ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਵੀ ਭਾਈ ਹੁਣ ਸਮਾਂ ਲੇਟ ਕਰਨ ਦਾ ਨਹੀਂ, ਜਿਹੜਾ ਵੀ ਇੱਥੇ ਆਊਗਾ ਭਾਵੇਂ ਕਿਸੇ ਵੀ ਜਥੇਬੰਦੀ ਦਾ ਹੈਗਾ, ਉਹਦਾ ਇੱਥੇ ਪੂਰਾ ਮਾਣ ਸਨਮਾਨ ਕੀਤਾ ਜਾਊਗਾ, ਪੂਰਾ ਉਹਨੂੰ ਸਤਿਕਾਰ ਕੀਤਾ ਜਾਊਗਾ। ਇਹ ਉਹ ਮਨ ਚੋਂ ਕੱਢ ਦੇਣ ਵੀ ਸਾਡਾ ਮਾਣ ਸਤਿਕਾਰ ਨਹੀਂ ਹੋਊਗਾ।
ਫੂਲ ਸਾਹਿਬ, ਇੱਕ ਉਹਨਾਂ ਨੇ ਕਿਹਾ ਕਿ ਏਕਤਾ ਦੇ ਪ੍ਰਯਾਸ ਜਿਹੜੇ ਨੇ ਉਹ ਲਗਾਤਾਰ ਜਾਰੀ ਨੇ, ਫਿਰ ਏਕਤਾ ਦੇ ਪ੍ਰਯਾਸ ਕਦੋਂ ਹੋਣਗੇ? ਕੀ ਡੱਲੇਵਾਲ ਦੀ ਸ਼ਹਾਦਤ ਨੂੰ ਉਡੀਕਿਆ ਜਾ ਰਿਹਾ?
ਉਹ ਤਾਂ ਫਿਰ ਦੇਖੋ ਜੀ, ਹੁਣ ਆਪਾਂ ਤਾਂ ਉਹਨਾਂ ਨੂੰ ਸਵਾਲ ਕਰਨਾ ਚਾਹੀਦਾ ਵੀ ਅੱਜ ਉਹ 29ਵੇਂ ਦਿਨ 'ਚ ਹੋ ਗਏ।
ਨਹੀਂ, ਤੁਹਾਡੇ ਵੱਲੋਂ ਵਾਰ-ਵਾਰ ਉਹਨਾਂ ਨਾਲ ਪੰਧੇਰ ਸਾਹਿਬ ਵੀ ਮੀਟਿੰਗਾਂ ਕਰ ਰਹੇ ਨੇ, ਤੁਹਾਡੀ ਕਮੇਟੀ ਬਣੀ ਹੋਈ ਹੈ ਲਗਾਤਾਰ, ਤਾਂ ਉਹਦੇ ਕੀ ਮੁਆਇਨੇ ਨੇ? ਕਮੇਟੀ ਕਿਉਂ ਤੁਹਾਡੀ ਵਾਰ-ਵਾਰ ਮੀਟਿੰਗਾਂ ਕਰ ਰਹੀ ਹੈ ਜਦੋਂ ਕਿ ਉਹਨਾਂ ਵੱਲੋਂ ਲਗਾਤਾਰ
ਨਹੀਂ ਜੀ, ਵਾਰ-ਵਾਰ ਨਹੀਂ ਮੀਟਿੰਗ ਕੀਤੀ, ਇੱਕੋ ਹੀ ਮੀਟਿੰਗ ਕੀਤੀ 18 ਤਰੀਕ ਨੂੰ, ਦੁਬਾਰੇ ਕੋਈ ਮੀਟਿੰਗ ਨਹੀਂ ਹੋਈ। ਉਹ ਜਿਹੜਾ ਇਹ ਸੀਗਾ ਨਾ, ਇੱਕ ਚਲਾਇਆ ਜਾ ਰਿਹਾ ਸੀਗਾ ਪ੍ਰਚਾਰ ਵੀ ਯਾਰ ਉਹ ਤਾਂ ਮਦਦ ਕਰਨਾ ਚਾਹੁੰਦੇ ਨੇ। ਇਹ ਜਿਹੜੇ ਦੋਨੇ ਫੋਰਮ ਹੈ, ਜਿਹੜਾ ਸ਼ੰਭੂ ਬਾਰਡਰ ਤੇ ਤੇ ਆਪਣਾ ਖਨੌਰੀ ਬਾਰਡਰ ਤੇ ਅੰਦੋਲਨ ਚਲਾ ਰਹੇ ਨੇ, ਵੀ ਇਹ ਉਹਨਾਂ ਨੂੰ ਉਹਨਾਂ ਦੀ ਮਦਦ ਲੈ ਨਹੀਂ ਰਹੇ, ਉਹਨਾਂ ਨੂੰ ਨੇੜੇ ਨਹੀਂ ਲੱਗਣ ਦੇ ਰਹੇ, ਉਹਨਾਂ ਨੂੰ ਅਪੀਲ ਨਹੀਂ ਕਰ ਰਹੇ। ਇਹ ਇੱਕ ਪ੍ਰਚਾਰ ਚਲਾਇਆ ਜਾ ਰਿਹਾ ਸੀ। ਅਸੀਂ ਤਾਂ ਪ੍ਰਚਾਰ ਕੱਟਿਆ, ਉਹ ਅਸੀਂ ਕਹਿਤਾ ਵੀ ਭਾਈ ਜਿਹੜਾ ਅੰਦੋਲਨ ਆ ਉਹ ਕਿਸਾਨਾਂ ਦੀ ਸਾਰੇ ਵਰਗਾਂ ਦੀ ਹਮਾਇਤ ਦੇ ਆਸਰੇ ਚੱਲੂਗਾ, ਜਿਹੜੇ ਵੀ ਲੜੂਗੀ ਕੋਈ ਜਥੇਬੰਦੀ ਫੋਰਮ ਲੜੂਗਾ, ਲੋਕ ਉਹਦਾ ਸਾਥ ਦੇਣਗੇ। ਅਸੀਂ ਆਏ ਨੇ ਵੀ ਸਾਡਾ ਅਸੀਂ ਉਸ ਦਾ ਉਹਨਾਂ ਜਿਹੜਾ ਪ੍ਰਚਾਰ ਸੀਗਾ ਵੀ ਉਹਨਾਂ ਇੱਕ ਤਾਂ ਐ ਹੁੰਦਾ ਨਾ ਵੀ ਭਾਈ ਸਾਡਾ ਗੱਡਾ ਖੁੱਭ ਗਿਆ ਹੁਣ ਸਾਡਾ, ਕਿ ਇਹ ਗੱਲ ਨਹੀਂ, ਲੋਕਾਂ ਦਾ ਸਮਰਥਨ ਵੱਧ ਰਿਹਾ ਦਿਨੋਂ ਦਿਨ, ਰੋਜ਼ ਉਹਨਾਂ ਦੀ ਉਚਾਈਆਂ ਵੱਲ ਜਾ ਰਿਹਾ ਮੋਰਚਾ। ਅਸੀਂ ਤਾਂ ਉਹਨਾਂ ਨੂੰ ਅਪੀਲ ਕੀਤੀ ਆ ਵੀ ਸਮਾਂ ਹੈਗਾ, ਤੁਸੀਂ ਵੀ ਵਿੱਚ ਆਓ, ਆਪਾਂ ਰਲੋ, ਤੁਸੀਂ ਵੀ ਪਿੱਛੇ ਨਾ ਰਹੋ। ਉਹ ਅਪੀਲ ਕਰਤੀ, ਲਿਖ ਕੇ ਵੀ ਕਰਤੀ, ਬੋਲ ਕੇ ਵੀ ਕਰਤੀ।
ਸ਼ੰਭੂ ਬਾਰਡਰ ਤੋਂ ਵੀ ਕਿਸੇ ਐਕਸ਼ਨ ਦੀ ਤਿਆਰੀ ਹੈ ਦੁਬਾਰਾ?
ਸ਼ੰਭੂ ਦਾ ਵੇਖੋ ਜੀ, ਉਹ ਜਿਹੜਾ 18 ਦਾ, ਉਦੋਂ 14 ਤੋਂ ਬਾਅਦ 18 ਵਾਲਾ ਪ੍ਰੋਗਰਾਮ ਆ ਰੇਲ ਰੋਕੋ ਵਾਲਾ, ਉਹਦੇ ਕਰਕੇ ਉਹ ਪਿੱਛੇ ਪਾਇਆ ਵੀ ਨਹੀਂ, ਜਿਹੜਾ ਰੇਲ ਰੋਕੋ ਦਾ ਐਕਸ਼ਨ ਸੀ ਸਾਰੇ ਪੰਜਾਬ ਦੇ ਵਿੱਚ ਉਹਨੂੰ ਸਫਲ ਕਰਨਾ, ਉਹ ਸਫਲ ਕੀਤਾ। 12 ਤੋਂ ਲੈ ਕੇ ਤੁਹਾਨੂੰ ਪਤਾ ਹੋਣਾ ਵੀ 3 ਵਜੇ ਤੱਕ ਜਿੱਥੇ ਕੋਈ ਗੱਡੀ ਖੜ ਗਈ ਉੱਥੇ ਖੜੀ ਰਹੀ ਹੈ। ਸਾਰੇ ਪੰਜਾਬ ਦੇ ਵਿੱਚ ਕਿਸੇ ਵੀ ਟਰੈਕ ਤੇ ਕੋਈ ਗੱਡੀ ਨਹੀਂ ਚੱਲੀ। ਸੋ ਉਹਦੇ ਕਰਕੇ ਉਹ 14 ਤੋਂ ਬਾਅਦ ਰੋਕਤਾ ਸੀਗਾ ਜਿਹੜਾ ਅਗਲਾ ਜਥਾ ਤੋਰਨ ਵਾਲਾ। ਤੇ ਉਦੋਂ ਬਾਅਦ ਆਹ ਆਪਣਾ ਤੁਹਾਨੂੰ ਪਤਾ ਵੀ 28 ਤੱਕ ਸਾਹਿਬਜ਼ਾਦਿਆਂ ਦਾ ਜਿਹੜਾ ਜੋੜ ਮੇਲਾ ਚੱਲਦਾ, ਸਾਰੀ ਸੰਗਤ ਉੱਥੇ।